ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਵੱਧ ਤੋਂ ਵੱਧ ਵੀ ਮੰਡੀ ਦੇ ਵਿੱਚ ਵਪਾਰੀ ਵੀਰ ਆਉਣ, ਹਨਾ, ਤੇ ਸਾਡਾ ਮਾਲ ਮਤਲਬ ਖਰੀਦਣ, ਵਪਾਰੀਆਂ ਵੀਰਾਂ ਦੂਜਿਆਂ ਦਾ ਹੈਲਪ ਕਰਨ।
ਅੱਛਾ,
ਅਸੀਂ ਉਹਨਾਂ ਦੀ ਸੌਦੇ ਵਿੱਚ ਵੀ ਮਦਦ ਕਰਾਂਗੇ, ਕੋਈ ਪ੍ਰਬੰਧ ਵਿੱਚ ਕੋਈ ਕਮੀ ਪੇਸ਼ੀ ਰਹਿੰਦੀ ਹੈ, ਅਸੀਂ ਉਹ ਵੀ ਘਾਟ ਪੂਰੀ ਕਰਾਂਗੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ।
ਘਾਟ ਤਾਂ ਜੀ ਦੇਖ, ਆਪਾਂ ਵਿਆਹ ਕਰਦੇ ਆਂ ਜਵਾਕ ਦਾ ਤਾਂ ਵੀ ਆਪਾਂ ਸੋਚਦੇ ਆਂ ਵੀ ਕੋਈ ਘਾਟ ਨਾ ਰਹਿ ਜੇ, ਸਾਡੇ ਕੰਨਿਓ ਕੋਈ ਘਾਟ ਨਾ ਰਹਿ ਜੇ, ਕੋਈ ਰਿਸ਼ਤੇਦਾਰ ਮਾੜਾ ਨਾ ਕਹਿ ਦੇ।
ਹਾਂਜੀ ਹਾਂ, ਹਾਂ,
ਘਾਟ ਸਾਡੇ ਵਪਾਰੀਆਂ ਕੰਨਿਓ ਤੁਹਾਡੇ 'ਚ ਕੋਈ ਨਹੀਂ।
ਠੀਕ ਹੈ ਜੀ।
ਘਾਟ ਤਾਂ ਹੁਣ ਸਾਡੇ ਥੋੜੀ ਜਿਹੀ ਵਪਾਰੀਆਂ 'ਚ ਹੈ ਵੀ ਸਾਨੂੰ ਪਹੁੰਚਣਾ ਚਾਹੀਦਾ, ਵੀ ਪਹੁੰਚ ਕੇ ਤੁਹਾਡਾ ਸਹਿਯੋਗ ਦੇਣਾ ਚਾਹੀਦਾ, ਵੇਚਣ ਵਾਲਿਆਂ ਨੂੰ ਵੀ, ਖਰੀਦਣ ਵਾਲਿਆਂ ਨੂੰ ਵੀ।
ਇਹੀ ਬੇਨਤੀ ਹੈ।
ਹੁਣ ਕਈ ਵਾਰੀ ਪਤਾ ਕੀ ਗੱਲ ਹੁੰਦੀ ਜੀ, ਕਈ ਹੁਣ ਜਿਵੇਂ ਮੰਨ ਕੇ ਚੱਲੋ ਵੀ ਦੂਰ ਦਾ ਕੋਈ ਵਪਾਰੀ ਬੈਠਾ ਦੂਰ, ਉਹ ਮੰਨ ਕੇ ਵੀ ਸੋਚਦਾ ਹੋਵੇ ਵੀ ਆਪਾਂ ਮੰਡੀ ਤੇ ਜਾਈਏ ਹਨਾ, ਵੀ ਫਿਰ ਉਹ ਦੂਜੇ ਪਾਸੇ ਇਹ ਵੀ ਨਾ ਚੀਜ਼ ਸੋਚਦਾ ਹੋਵੇ ਵੀ ਯਾਰ ਆਪਾਂ ਹੋਰ ਵੀ ਇਹ ਆਪਣੇ ਤੋਂ ਮੁੜਿਆ ਨਹੀਂ ਜਾਣਾ, ਵੀ ਆਪਾਂ ਰਹਾਂਗੇ ਕਿੱਥੇ, ਵੀ ਆਪਣੇ ਕੋਲ ਕੋਈ ਰਹਿਣ ਦੀ ਜਗ੍ਹਾ ਨਹੀਂ। ਦੇਖ ਇਹ ਵਪਾਰੀ ਵੀਰ ਵੀ ਮਨ ਚੋਂ ਗੱਲ ਇਹ ਦੂਰ ਕਰ ਲੈਣ ਵੀ ਦੇਖ ਜੇ ਆਉਂਦੇ ਨੇ ਇੱਥੇ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਹੋਊਗਾ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੋਊਗਾ, ਮਾਲ ਸਾਂਭਣ ਦਾ ਵੀ ਸਾਡੀ ਜ਼ਿੰਮੇਵਾਰੀ ਹੋਊਗੀ, ਚਾਹੇ ਉਹ 2 ਦਿਨ ਰਹਿਣ ਚਾਹੇ 4 ਦਿਨ ਰਹਿਣ, ਵਪਾਰੀ ਇੱਕ ਹੈ ਚਾਹੇ 10 ਨੇ,
ਵੀ ਜਿੰਨਾ ਗਿਣਤੀ ਕਰਕੇ ਛੱਡੂ ਉਨੀ ਹੀ ਤੜਕੇ ਨੂੰ ਉਹਦਾ ਲੈ ਕੇ ਜਾਵੇ,
ਉਨੀ ਉਹਨਾਂ ਦਾ ਪੂਰਾ ਕਰਕੇ ਲੈ ਕੇ।
ਪੂਰਾ ਮਾਲ ਮਿਲੂਗਾ, ਕੋਈ ਪੈਸੇ ਟਕੇ ਦਾ ਡਰ ਨਹੀਂ, ਕੋਈ ਰੋਟੀ ਟੁੱਕ ਦਾ ਡਰ ਨਹੀਂ, ਨਹਾਉਣ ਧੋਣ ਨੂੰ ਸਭ ਕੁਝ ਮਿਲੂ, ਪੈਣ ਸੌਣ ਨੂੰ ਕਮਰਾ ਮਿਲੂ, ਠੀਕ ਹੈ, A to Z ਸਾਰਾ ਸਮਾਨ।
ਹਾਂਜੀ, ਕਾਸੇ ਡਰ ਨਹੀਂ ਹੈਗਾ ਜੀ। ਹਾਂਜੀ, ਸਾਰਾ ਕੁਝ ਮਿਲੂਗਾ, ਸਾਰਾ ਕੁਝ ਮਿਲੂਗਾ ਜੀ। ਹਾਂਜੀ
ਵੀ ਕਿਸੇ ਗੱਲ ਦਾ ਤੌਂਖਲਾ ਨਾ ਮੰਨੋ, ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ।
ਹਾਂਜੀ ਹਾਂਜੀ
ਤੁਹਾਡੀ ਤਾਂ ਅਗਲਾ ਰਾਤ ਕਟਾਊ ਚਾਹੇ ਹੋਟਲ 'ਚ ਕਟਾਵੇ, ਤੁਹਾਨੂੰ ਤਾਂ ਕੋਈ ਮਤਲਬ ਨਹੀਂ, ਮਾਲ ਤੁਹਾਡਾ ਘਰੇ ਰੋਕ ਕੇ ਅਗਲਾ ਚਾਹੇ।
ਹਾਂਜੀ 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 ਹਾਂਜੀ
ਵੀ ਤੁਸੀਂ ਕੋਈ ਗੱਲ ਦਾ ਤੌਂਖਲਾ ਨਾ ਮੰਨੋ, ਵੀ ਬਾਈਆਂ ਦਾ ਵੱਧ ਤੋਂ ਵੱਧ ਸਾਥ ਦਿਓ ਵੀ ਮੰਡੀ ਦੇ ਵਿੱਚ ਆ ਕੇ। ਤਾਂ ਬਾਈਆਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਸਾਰਿਆਂ ਨੂੰ ਸਾਡੇ ਚੈਨਲ ਦੇ ਜ਼ਰੀਏ ਦੱਸਿਆ ਜਾ ਰਿਹਾ ਹੈ ਵੀ ਵੱਧ ਤੋਂ ਵੱਧ ਰੱਲੀ ਪਿੰਡ ਪਹੁੰਚੋ, ਜ਼ਿਲ੍ਹਾ ਮਾਨਸਾ। ਤੇ ਇਹ ਇੱਧਰ ਬਰੇਟੇ ਸ਼ਹਿਰ ਹੈ, ਇੱਧਰ ਲਹਿਰਾ, ਇੱਧਰ ਭੀਖੀ, ਇੱਧਰ ਬੁਢਲਾਡਾ,
ਤਾਇਆ, ਤਾਇਆ, ਤੇਰਾ ਮੋਬਾਈਲ ਨੰਬਰ ਬੋਲ ਦੇਣਾ ਨਾ, ਬਾਈਆਂ ਦਾ ਬੁਲਾ ਦੇ ਦੁਬਾਰਾ।
ਵੀ ਚਾਰ ਸੰਨਾਂ ਦੇ ਵਿਚਾਲੇ ਇਹ ਮੰਡੀ, ਮੇਨ ਰੋਡ ਤੇ ਮੰਡੀ ਆ ਗਈ, ਕੋਈ ਦੂਰ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਮੇਨ ਰੋਡ ਤੇਰਾ ਸਰਸੇ ਨੂੰ ਵੀ ਲਿਕੜ ਗਿਆ, ਦਿੱਲੀ ਨੂੰ ਵੀ ਲਿਕੜ ਗਿਆ, ਤੇਰਾ ਕੈਥਲ ਪਾਤੜਾਂ ਨੂੰ ਵੀ ਲਿਕੜ ਗਿਆ, ਇੱਧਰ ਜ਼ਿਲ੍ਹੇ ਬਠਿੰਡੇ ਨੂੰ ਵੀ ਲਿਕੜ ਗਿਆ, ਸਾਰੇ ਪਾਸੇ ਨੂੰ ਰੋਡ ਜਾਂਦਾ ਇਹ, ਰਤੀਏ ਨੂੰ ਵੀ ਲਿਕੜ ਗਿਆ, ਵੀ ਸਾਰੇ ਪਾਸੋਂ ਲੋਕੇਸ਼ਨਾਂ ਸਿੱਧੀਆਂ ਨੇ, ਜਿੱਥੇ ਮਰਜ਼ੀ ਦਾ ਵਪਾਰੀ ਆ ਸਕਦਾ ਹੈ।
ਹਾਂਜੀ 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 ਹਾਂਜੀ
ਵੀ ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ।
ਹਾਂਜੀ ਹਾਂਜੀ।
ਵੀ ਪੁਰਾਣੀਆਂ ਮੰਡੀਆਂ ਤਾਂ ਜੋ ਕਿ ਆਪਣੀਆਂ ਚੱਲੇ ਰਹੀਆਂ ਨੇ, ਨਵੀਂ ਮੰਡੀ ਨੂੰ ਭਾਗ ਚੰਦ ਲਾਓ, ਇਹਨਾਂ ਦਾ ਵੀ ਕੰਮ ਚਲਾਓ, ਵੀ ਜੇ ਇਹਨਾਂ ਦਾ ਕੰਮ ਚੱਲੂ ਤਾਂ ਆਪਣਾ ਚੱਲੂਗਾ।
ਹਾਂ, ਚੱਲ ਹੀ ਰਹੀਆਂ ਨੇ ਜੀ। ਹਾਂਜੀ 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 ਹਾਂਜੀ
ਵੀ ਨਾਲੇ ਨਵੀਂ ਮੰਡੀ ਤੇ ਤੁਸੀਂ ਦੋ ਚਾਰ ਵਾਰੀ ਝਟਕਾ ਦੇਖੋ, ਤੁਹਾਨੂੰ ਮਾਲ ਵਧੀਆ ਮਿਲੂ ਤੇ ਸਸਤਾ ਵੀ ਮਿਲੂ, ਜਿਹੜਾ ਅੱਗੇ ਤੁਹਾਨੂੰ ਵੀ ਫਾਇਦਾ ਹੋਵੇ।
ਹਾਂਜੀ ਹਾਂਜੀ ਹਾਂਜੀ
ਇਹ ਨਾ ਸੋਚੋ ਵੀ ਮਹਿੰਗਾ ਹੈ, ਮਾਲ ਮਹਿੰਗਾ ਨਹੀਂ, ਮਾਲ ਤੁਹਾਨੂੰ ਭਾਅ ਨਾਲ ਹੀ ਮਿਲੂਗਾ। ਆਪਦੀਆਂ ਗੱਡੀਆਂ ਡੱਕ ਡੱਕ ਕੇ ਲਿਜਾਓ, ਤੁਹਾਨੂੰ ਮੂਹਰੇ ਰਾਜੂ ਬਾਈ ਵੀ ਤਿਆਰ ਮਿਲੂ। ਜਿਹਨੇ ਮੇਥੋਂ ਸੌਦਾ ਕਰਾਉਣਾ ਕਰਾ ਸਕਦਾ ਹੈ, ਜਿਹਨੇ ਨਹੀਂ ਕਰਾਉਣਾ ਕੋਈ ਗੱਲ ਨਹੀਂ, ਨਾ ਵੀ ਕਰਾਵੇ, ਆਪਦਾ ਸਿੱਧਾ ਵੀ ਕਰ ਸਕਦਾ ਸੌਦਾ, ਕੋਈ ਇਹਦੇ 'ਚ ਵੱਡੀ ਗੱਲ ਨਹੀਂ ਵੀ ਮੈਥੋਂ ਜ਼ਰੂਰੀ ਕਰਾਉਣਾ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
ਕਿਸੇ ਨੇ 2 ਰੁਪਏ ਦੇਣੇ ਨੇ ਦਿਓ, ਨਹੀਂ ਦੇਣੇ ਨਾ ਵੀ ਦਿਓ, ਸੌਦਾ ਤੁਹਾਡਾ ਫ੍ਰੀ ਵੀ ਕਰਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਜੀ, ਸਾਡੀ ਡਿਊਟੀ ਹੈ, ਕਿਸੇ ਗਰੀਬ ਦੀ ਅਸੀਂ ਜੇਬ ਵੀ ਨਹੀਂ ਪਾੜਨੀ।
ਹਾਂਜੀ ਹਾਂਜੀ। ਸਹੀ ਹੈ ਜੀ।
ਕਿਸੇ ਲਵੇ 2 ਰੁਪਏ ਹੈਗੇ ਦੇ ਦਿਓ, ਨਹੀਂ ਨਾ ਲਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਪਰਚੀ ਦੇ ਪੈਸੇ ਜ਼ਰੂਰ ਦਿਓ।
ਹਾਂਜੀ ਹਾਂਜੀ
ਪਰਚੀ ਵਾਲਾ ਤਾਂ ਕੋਈ ਐਡੀ ਗੱਲ ਨਹੀਂ, ਉਹੀ ਲੰਗਰ ਪਾਣੀ 'ਚ ਲੱਗਦੇ ਨੇ, ਕੋਈ ਐਡਾ ਪ੍ਰੋਫਿਟ ਨਹੀਂ ਇਹਨਾਂ ਨੇ ਵੱਟਿਆ ਵੀ ਕੋਈ ਕਈ ਕਈ ਲੱਖ ਬਣਾ ਲਿਆ ਇਹਨਾਂ ਨੇ, 500-400 ਹੀ ਬਣਦਾ ਜੇ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ।
ਹਾਂਜੀ ਹਾਂਜੀ।
ਵੀ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ। ਜੁੜਿਓ ਰਹੋ ਵੀਡੀਓ ਦੇ ਨਾਲ, ਲਾਈਕ ਸ਼ੇਅਰ ਜ਼ਰੂਰ ਕਰਿਓ।
ਮੋਬਾਈਲ ਨੰਬਰ ਬੋਲ ਦੇ।
ਤੁਹਾਡਾ ਨਾਮ?
ਬਾਈ ਉਹ ਨੰਬਰ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰਾ ਕੰਟੈਕਟ ਨੰਬਰ ਹੈਗਾ 6280310229।
ਤੁਹਾਡਾ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ 6283233006।
ਮੇਰਾ ਨੰਬਰ ਹੈ ਜੀ 98764 92467, 98764 92467।
ਇੱਕ ਤੁਹਾਡੇ ਚੈਨਲ ਜਰੀਏ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਦੁਬਾਰੇ ਵੀ ਕਹਿ ਰਹੇ ਹਾਂ ਵੀ ਦੇਖੋ, ਪਹਿਲੀ ਗੱਲ ਨਾ ਜਿਵੇਂ ਮਾਲਕ ਮਾਲ ਆਉਂਦਾ ਆਪਣੇ ਲਵੇ, ਉਹਦੀ ਆਪਾਂ ਕੋਈ ਐਂਟਰੀ ਫੀਸ ਨਹੀਂ ਲੈ ਰਹੇ। ਪਾਰਕਿੰਗ ਹੈ ਕੋਈ ਆਪਾਂ ਆਪਣੇ ਲਵੇ ਪਾਰਕਿੰਗ ਉਹ ਵੀ ਬਿਲਕੁਲ ਫਰੀ ਹੈ,
ਹਾਂ, ਨਗਦੀ ਕੋਈ ਐਂਟਰੀ ਫੀਸ ਨਹੀਂ ਜੀ, ਸਿੱਧੇ ਲਿਆ ਕੇ ਬੱਕਰੀਆਂ ਅੰਦਰ ਵਾੜੋ, ਗਰਾਊਂਡ 'ਚ ਖੜੇ ਰਹੋ ਜੋ ਤੁਹਾਡਾ ਜੀ ਕਰਦਾ ਹੈ।
ਕੋਈ ਐਂਟਰੀ ਫੀਸ ਨਹੀਂ ਹੈਗੀ। ਬਾਕੀ ਕੋਈ ਵੀ ਆਪਣਾ ਬਾਈ ਕਾਰ ਮੋਟਰਸਾਈਕਲ ਤੇ ਆਉਂਦਾ ਹੈਗਾ, ਉਹਦੀ ਕਾਰ ਗੱਡੀ ਮੋਟਰਸਾਈਕਲ ਦੀ ਜ਼ਿੰਮੇਵਾਰੀ ਸਾਡੀ ਹੈ ਜੀ, ਜਿੱਥੇ ਮਰਜ਼ੀ ਖੜਾ।
ਹਾਂ, ਜਿੱਥੇ ਮਰਜ਼ੀ ਖੜਾ ਰਹਿੰਦੋ, ਸਾਡੀ ਨਿਗਾਹ ਹੁੰਦੀ ਆਲੇ ਦੁਆਲੇ।
ਇਹਦਾ ਮਤਲਬ ਐ ਨਹੀਂ ਹੈਗਾ ਜੇ ਫ੍ਰੀ ਪਾਰਕਿੰਗ ਕਰੀਏ ਵੀ ਸਾਡੀ ਜ਼ਿੰਮੇਵਾਰੀ ਵੀ ਨਹੀਂ, ਇਹ ਜ਼ਿੰਮੇਵਾਰੀ ਸਾਡੀ ਪੂਰੀ ਆ ਵੀਰੇ।
ਹਾਂਜੀ, ਵੀ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ। ਹਾਂਜੀ
ਕੋਈ ਇਹਦਾ ਕੋਈ 10 ਰੁਪਏ ਦੀ ਪਰਚੀ ਕਰਕੇ ਜਾਂ 20 ਰੁਪਏ ਦੀ ਪਰਚੀ ਕਰਕੇ ਵੀ ਅਸੀਂ ਜ਼ਿੰਮੇਵਾਰੀ ਨਹੀਂ ਲਵਾਂਗੇ।
ਹਾਂਜੀ ਹਾਂਜੀ।
ਜ਼ਿੰਮੇਵਾਰੀ ਸਾਡੀ ਹਰ ਇੱਕ ਚੀਜ਼ ਦੀ ਹੋਊਗੀ, ਮਾਲ ਦੀ ਵੀ ਹੋਊਗੀ, ਕੋਈ ਸਾਧਨ ਦੀ ਵੀ ਹੋਊਗੀ।
ਤੇ ਬਾਕੀ ਸਾਡੀ ਤਾਂ ਵਪਾਰੀ ਵੀਰਾਂ ਰਿਕੁਐਸਟ ਹੀ ਹੈ ਕਿ ਵੱਧ ਤੋਂ ਵੱਧ ਬਾਕੀ ਜਿਹੜੇ ਵੀਰ ਆਪਣਾ ਸੋਸ਼ਲ ਮੀਡੀਆ ਚਲਾਉਂਦੇ ਨੇ ਵੀ ਉਹ ਇਹ ਜਿਹੜੀ ਵੀਡੀਓ ਬਣ ਰਹੀ ਹੈ ਚੈਨਲਾਂ ਤੇ, ਆਪਣੇ ਵੀਰ ਆਪਣੇ ਭਰਾ ਇੱਥੇ ਆਏ ਹੋਏ ਨੇ, ਵੀ ਤੁਸੀਂ ਇਹਨਾਂ ਦੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਵੀ ਤਾਂ ਜੋ ਆਪਣੇ ਹਰੇਕ ਵੀਰ ਨੂੰ ਪਤਾ ਲੱਗ ਸਕੇ ਵੀ ਉਸ ਪਿੰਡ ਦੇ ਵਿੱਚ ਕੀ ਹੋ ਰਿਹਾ, ਵੀ ਤੁਹਾਨੂੰ ਮੰਡੀ ਬਾਰੇ ਵੀ ਪਤਾ ਲੱਗ ਸਕੇ। ਬਾਕੀ ਤੁਸੀਂ ਪ੍ਰਬੰਧ ਵੀ ਜੇ ਕਿਸੇ ਬਾਈ ਨੂੰ ਕੋਈ ਪ੍ਰਬੰਧ 'ਚ ਕਮੀ ਲੱਗੂਗੀ, ਅਸੀਂ ਉਹਦੇ ਰਿਣੀ ਰਹਾਂਗੇ, ਅਸੀਂ ਉਹ ਪ੍ਰਬੰਧ ਅੱਗੇ ਹੋਰ ਵਧਾਉਣ ਦੀ।
ਨਹੀਂ, ਅੱਗੇ ਦੇ ਲਈ ਸਾਨੂੰ ਮਾਫੀ ਦਿਓ, ਅਸੀਂ ਅੱਗੇ ਦੇ ਲਈ ਵਧਾ ਕੇ ਲੈ ਕੇ ਆਵਾਂਗੇ ਕੰਮ ਨੂੰ।
ਹਾਂਜੀ ਹਾਂ, ਅੱਗੇ ਵਧਾ ਕੇ ਲੈ ਕੇ ਆਵਾਂਗੇ ਜੀ ਕੰਮ ਵਧਾ ਜਿਵੇਂ ਵੀ।
ਹਾਂਜੀ,
ਬਾਕੀ ਇਸ ਤਾਂ ਤੁਹਾਡੀ ਸਹਿਮਤੀ ਨਾਲ ਹੀ ਚੱਲਣਾ ਹੈ।
ਵੀ ਬਹੁਤ ਬੰਦੇ ਨਰਮ ਨੇ, ਗਊ ਵਰਗੇ ਬੰਦੇ ਨੇ, ਕੋਈ ਇਹਨਾਂ ਦੇ ਵਿਚਾਰਿਆਂ ਦੇ ਚਿੱਤ 'ਚ ਇਹੋ ਜਿਹਾ ਪਾਪ ਵਾਲੀ ਗੱਲ ਨਹੀਂ ਹੈਗੀ। ਬਹੁਤ ਮੁੰਡੇ ਚੰਗੇ ਨੇ, ਇਹਨਾਂ ਦੀ ਆਪਾਂ ਮੰਡੀ ਨੂੰ ਜ਼ਰੂਰ ਚਲਾਓ। ਹੱਥ ਬੰਨ੍ਹ ਕੇ ਸਾਡਾ ਚੈਨਲ ਦੇ ਜ਼ਰੀਏ ਬੇਨਤੀ ਹੈ। ਬਾਕੀ ਅੱਜ ਵੀਡੀਓ ਪੈ ਜੇ ਚਾਹੇ ਕੱਲ ਨੂੰ ਪੈ ਜੇ, ਜੋ ਕਿ ਸਾਡੇ ਓਨਰ ਤਰਸੇਮ ਸਿੰਘ ਧੂਰੀ ਵਾਲੇ ਨੇ, ਉਹ ਵੱਡੇ ਚੈਨਲ ਤੇ ਵੀਡੀਓ ਉਹ ਪਾਉਣਗੇ।
ਠੀਕ ਹੈ, ਠੀਕ ਹੈ ਜੀ।
ਇਹ ਮੁੰਡਾ ਉਹਨਾਂ ਦਾ ਰਿਸ਼ਤੇਦਾਰ ਹੈ, ਵੀਡੀਓ ਇਹ ਬਣਾ ਕੇ ਲੈ ਜਾ ਰਿਹਾ ਤੇ ਐਡਿਟ ਕਰਕੇ ਸਮਾਰ ਕੇ ਵੀਡੀਓ ਤਰਸੇਮ ਨਹੀਂ ਪਾਉਣੀ ਹੈ, ਵਧੀਆ ਵੀਡੀਓ ਪਾਊਗਾ ਤਰਸੇਮ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਕੱਲੀ ਕੱਲੀ ਗੱਲ ਕੋਈ ਮਾੜੀ ਚੰਗੀ ਵਿੱਚੋਂ ਕੱਟ ਕੇ ਵਧੀਆ ਰਿਜ਼ਲਟ ਦੀ ਵੀਡੀਓ ਪਾ ਕੇ ਤੋਰੂਗਾ ਗਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆਪਣਾ ਬਾਕੀ ਵੀਰੇ ਆਪਣਾ ਵੀ ਚੈਨਲ ਬਣਿਆ ਹੋਇਆ ਹੈ, ਰੱਲੀ ਗੋਟ ਮੰਡੀ, ਇੰਸਟਾਗ੍ਰਾਮ, ਫੇਸਬੁੱਕ, YouTube, ਜਿੰਨੇ ਵੀ ਵੀਰ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਆਪਣੇ ਮੰਡੀ ਦਾ ਵੀ ਚੈਨਲ ਬਣਾਇਆ ਰੱਲੀ ਗੋਟ ਮੰਡੀ।
ਦੁਬਾਰਾ ਫਿਰ ਬੋਲ ਦਿਓ ਇੱਕ ਵਾਰੀ।
ਬਾਕੀ ਦੁਬਾਰਾ ਤੁਹਾਨੂੰ ਫਿਰ ਵੀ ਰੱਲੀ ਗੋਟ ਮੰਡੀ ਵੀ ਸਾਰੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀ ਜਿੰਨੀ ਮੰਡੀ ਦੀ ਅਪਡੇਟ ਹੈ ਤੁਹਾਨੂੰ ਸਾਰੀ ਚੈਨਲ ਦੇ ਥਰੂ ਮਿਲਦੀ ਰਹੇ।
ਹਾਂ, ਬਾਈਆਂ ਦੀ ਵੀ ਜਰੂਰ ਚੈਨਲ ਨੂੰ ਲਾਈਕ ਸ਼ੇਅਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ।
ਓਕੇ ਜੀ, ਓਕੇ।
ਬਾਕੀ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਸਤਿ ਸ੍ਰੀ ਅਕਾਲ।